ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘੁੱਦੂਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਆਪਾਂ ਜਿਸ ਘਰ ਤੋਂ ਦੋਸਤੋ ਵੀਡੀਓ ਬਣਾ ਰਹੇ ਹਾਂ, ਇੱਕ ਘਰੇਲੂ ਘਰ ਦੇ ਵਿੱਚੋਂ ਅੱਜ ਇਹ ਕਵਰੇਜ ਕਰਦੇ ਪਏ ਹਾਂ। ਘੁੱਦੂਵਾਲਾ ਪਿੰਡ, ਇਧਰ ਤੁਸੀਂ ਸਾਹਮਣੇ ਵੇਖੋਗੇ ਤੇ ਝਾਮਕੇ ਪਿੰਡ ਬਿਲਕੁਲ ਨਜ਼ਦੀਕ ਆ। ਇੱਥੋਂ ਤਕਰੀਬਨ ਘੁੱਦੂ ਵਾਲੇ ਪਿੰਡ ਦੀ ਹੱਦ ਖਤਮ ਹੋ ਜਾਂਦੀ ਆ, ਅੱਗੇ ਝਾਮਕੇ ਪਿੰਡ ਦੀ ਹੱਦ ਸ਼ੁਰੂ ਹੋ ਜਾਂਦੀ ਆ। ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ। ਤੇ ਜੇਕਰ ਮਖੂ ਦੀ ਗੱਲ ਕਰੀਏ, ਮਖੂ ਵੀ ਇੱਥੋਂ ਕੋਈ 5-6 ਕਿਲੋਮੀਟਰ ਦੀ ਸਾਰੀ ਦੂਰੀ ਆ। ਬੰਗਾਲੀ ਵਾਲਾ ਪੁਲ, ਮੱਲਾਂ ਵਾਲੀ ਸਾਈਡ ਤੋਂ ਕਿਸੇ ਭਰਾ ਨੇ ਵਿਜ਼ਿਟ ਕਰਨੀ ਆ, ਜਦੋਂ ਆਪਾਂ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਰੋਡ ਆਉਣੇ ਆ ਮਖੂ ਨੂੰ, ਤੇ ਬਿਲਕੁਲ ਜਿਹੜਾ ਨਵਾਂ ਪੁਲ ਬਣਿਆ ਨਹਿਰਾਂ ਤੋਂ ਆਰ ਪਾਰ, ਠੀਕ ਆ ਜੀ। ਇਹ ਤੋਂ ਪਹਿਲਾਂ ਇੱਕ ਸੜਕ ਪਿੰਡ ਝਾਮਕੇ ਨੂੰ, ਤੇ ਝਾਮਕੇ ਤੋਂ ਜਦੋਂ ਆਪਾਂ ਘੁੱਦੂ ਵਾਲੇ ਨੂੰ ਜਾਵਾਂਗੇ ਤੇ ਬਿਲਕੁਲ ਰਸਤੇ ਦੇ ਵਿੱਚ ਵੀਰ ਯਾਦਵਿੰਦਰ ਹੋਣਾ ਦਾ ਘਰ ਹੈਗਾ। ਜਿਹੜਾ ਕੋਈ ਭਰਾ ਆਪਣਾ ਮਖੂ ਵਾਲੀ ਸਾਈਡ ਤੋਂ ਆ ਰਿਹਾ ਤੇ ਘੁੱਦੂ ਵਾਲੇ ਤੋਂ ਜਦੋਂ ਆਪਾਂ ਝਾਮਕੇ ਨੂੰ ਆਵਾਂਗੇ ਤੇ ਪਿੰਡ ਝਾਮਕੇ ਤੁਸੀਂ ਵਿਜ਼ਿਟ ਕਰ ਜਾਣੀ ਆ, ਬਿਲਕੁਲ ਰਸਤੇ ਦੇ ਵਿੱਚ ਇਸੇ ਲਿੰਕ ਰੋਡ ਦੇ ਉੱਤੇ ਘਰ ਹੈਗਾ। ਇੱਕ ਵੈੜ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਇਸ ਵੀਡੀਓ ਦੇ ਵਿੱਚ। ਵੀਰ ਉਹਨਾਂ ਨੇ ਬਿਲਕੁਲ ਪਹਿਲਾ ਦੂਜਾ ਸੂਆ ਇਹਦੀ ਚੁਆਈ ਘਰੇ ਕੀਤੀ ਆ, ਇਸ ਵਾਰ ਤੀਜਾ ਸੂਆ ਇਹ ਸੂਣ ਦੀ ਤਿਆਰੀ ਦੇ ਉੱਤੇ ਆ। ਦਿਨ ਸਮਾਂ ਹਜੇ ਲੈਂਦੀ ਆ। ਬਾਕੀ ਪੂਰੀ ਗੱਲਬਾਤ ਦੇ ਵਿੱਚ, ਪੂਰੀ ਡਿਟੇਲ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ। ਅੱਜ ਤਰੀਕ ਤੁਸੀਂ ਨੋਟ ਕਰ ਲਓ 19 ਅਗਸਤ, ਸਮਾਂ ਕੋਈ ਮਾਰਨਿੰਗ 10 ਵਜੇ ਦਾ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਵੈੜ ਵੈਸੇ ਗੱਭਣ ਆ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਯਾਦਵਿੰਦਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਬਾਈ।
ਲੈ ਵੀ ਯਾਦਵਿੰਦਰ, ਇਹ ਵੈੜ ਆਪਣੇ ਕੋਲ ਵੀਰੇ ਜਿਹੜੀ ਵਿਕਾਊ ਅੱਜ ਆਪਾਂ ਵੇਚਦੇ ਪਏ ਆ, ਇਹ ਤੀਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ। ਤੀਜਾ ਸੂਣ ਵਾਲੀ।
ਤੀਜਾ ਸੂਆ ਸੂਣ ਵਾਲੀ ਆ।
ਹਾਂਜੀ।
ਇਧਰ ਜਿਹੜੀ ਆਪਾਂ ਵੀਰੇ ਵੈੜ ਸੇਲ ਕਰਦੇ ਆ, ਤਿਆਰੀ ਤੇ ਹੀ ਆ ਤਕਰੀਬਨ, ਮੈਨੂੰ ਲੱਗਦਾ ਵੀ ਲੇਵਾ ਲੂਵਾ ਕਰਮ ਵਾਲੀ ਤਿਆਰੀ ਪੂਰੀ ਮੁਕੰਮਲ ਹੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਬਸ ਕੋਈ 5-6 ਦਿਨ ਲਊਗੀ ਜਾਂ ਹਫ਼ਤਾ।
5-6 ਦਿਨ, ਹਫਤਾ ਵੀ ਲੈ ਕੇ ਜਾ ਸਕਦੀ ਆ।
ਹਾਂਜੀ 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 ਹਾਂਜੀ।
ਅੱਛਾ ਵੀਰੇ, ਕ੍ਰੋਸ ਬਰੀਡ ਆ HF ਦੇ ਵਿੱਚ, ਪਹਿਲੇ ਸੂਬੇ ਦੂਜੇ ਸੂਬੇ ਕਿੰਨੀ ਕੁ ਚੁਆਈ ਆਪਾਂ ਕੀਤੀ ਆ?
ਹਾਂਜੀ। ਮੈਂ 18 18.5 ਲੀਟਰ ਚੋਂਦਾ ਰਿਹਾ ਜੀ।
18 18.5 ਲੀਟਰ ਪਹਿਲੇ ਸੂਬੇ ਦੂਜੇ ਸੂਬੇ ਦੇ ਵਿੱਚ।
ਹਾਂਜੀ ਹਾਂਜੀ। ਹਾਂ, ਪਹਿਲੇ ਸੂਏ ਮੰਨ ਲਓ ਕਿ 15 ਕੇ ਦਿੱਤਾ ਤੇ ਦੂਜੇ ਸੂਏ 18 18.5 ਇੱਥੇ।
ਹਾਂ ਹਾਂ, ਠੀਕ ਆ।
ਐ ਕਿ ਉਮੀਦ ਕਰਦੇ ਵੀ 20 ਤੋਂ ਪਲੱਸ ਚੱਲੂ। ਹਾਂਜੀ
ਤੇ ਕਈ ਵਾਰ ਹੁੰਦਾ ਵੀ ਅਸਲ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਦੂਜੇ ਤੀਜੇ ਸੂਏ ਪਸ਼ੂ ਦੁੱਧ ਦੇਣਾ ਸ਼ੁਰੂ ਹੀ ਕਰਦਾ ਹਨਾ।
ਹਾਂਜੀ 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 ਹਾਂਜੀ
ਪਹਿਲੇ ਸੂਬੇ ਦਾ ਮਾੜਾ ਮੋੜ ਪਤਾ ਹੀ ਲੱਗਦਾ ਵੀ ਪਸ਼ੂ ਨੂੰ ਵੀ ਚਲੋ 12-14 ਲੀਟਰ ਤੇ ਚੱਲੀ ਆ, ਬਾਅਦ ਚ 18-17 ਲੀਟਰ ਤੋਂ ਮਤਲਬ ਕਿ ਤੁਸੀਂ ਦੂਜੇ ਸੂਏ ਚੋਇਆ।
ਹਾਂ ਹਾਂਜੀ ਹਾਂਜੀ ਹਾਂਜੀ
ਹੁਣ ਚੰਗੀ ਉਮੀਦ ਫੇਰ ਕਰਦੇ ਪਏ ਆ।
ਹਾਂਜੀ।
ਇੱਕ ਵਾਰੀ ਕਿਸਾਨ ਵੀਰੋ ਆਪਾਂ ਤੁਹਾਨੂੰ ਪੂਰਾ ਆਰਡਰ ਕੁਆਲਿਟੀ ਦਿਖਾਉਣੀ ਆ, ਫੇਸ ਕੁਆਲਿਟੀ ਤੁਸੀਂ ਸਾਹਮਣੇ ਦੇਖ ਲਓ। ਫਰੰਟ ਤੋਂ ਛੋਟਾ ਕੰਨ, ਬਿਲਕੁਲ ਛੋਟਾ ਫੇਸ। ਬਾਕੀ ਹਾਈਟ ਮੀਡੀਅਮ ਦੇ ਵਿੱਚ ਆ। ਮੇਰਾ ਕੋਈ ਵੀ ਭਰਾ ਖਰੀਦਦਾਰੀ ਕਰਨ ਆਊਗਾ, ਹਾਈਟ ਮੀਡੀਅਮ ਦੇ ਵਿੱਚ ਆ। ਕੱਦ ਕੋਈ ਬਹੁਤਾ ਮੈਂ ਇਹ ਨਹੀਂ ਕਹੂੰਗਾ ਵੀ ਬਹੁਤਾ ਵੱਡਾ ਮੰਨ ਕੇ ਫਿਰ ਸੌਦਾ ਕਰੇ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਲੇਵੇ ਚੱਡੇ ਦੀ ਬਹੁਤ ਖਬਰਦਾਰ ਆ, ਸਾਫ ਸੁਥਰਾ ਲੇਵਾ ਕਰਮ ਵਾਲੀ ਨੂੰ। ਤੇ ਜਿਹੜੇ ਮੇਰੇ ਵੀਰ ਨੇ ਕਿਸੇ ਨੇ ਘਰੇ ਰੱਖਣੀ ਆ, ਠੀਕ ਆ ਜੀ, 100 ਲੋੜਾਂ ਹੁੰਦੀਆਂ ਨੇ, ਕੋਈ ਰੀਜ਼ਨ ਕਾਰਨ ਬਣ ਜਾਂਦਾ ਵੀ ਚਲੋ ਪਸ਼ੂ ਸੇਲ ਖਰਚ ਕਰ ਲੈਂਦੇ ਆ, ਠੀਕ ਆ। ਉਹ ਵੀਰ ਯਾਦਵਿੰਦਰ ਹੋਣਾ ਦਾ ਐਤਕੀ ਜਿਹੜਾ ਖਿਆਲ ਬਣ ਗਿਆ ਸੀਗਾ ਵੀ ਚਲੋ ਵੈੜ ਸੇਲ ਕਰ ਦਿੰਦੇ ਆ। ਸੋ ਜਿਹੜੇ ਮੇਰੇ ਫਾਰਮਰ ਭਰਾ ਨੇ ਘਰੇ ਰੱਖਣੀ ਆ, ਉਹਦੇ ਲਈ ਬਹੁਤ ਵਧੀਆ ਵਾ, ਠੀਕ ਆ ਜੀ। ਡੇਅਰੀ ਪਰਪਜ਼ ਵਾਸਤੇ ਵੀ ਚੰਗੀ ਆ ਜਿਹਨੇ ਘਰੇ ਰੱਖਣੀ ਆ, ਜਾਂ ਨਾਰਮਲੀ ਬਹੁਤੇ ਭਰਾ ਆਪਣੇ ਚਾਹੁੰਦੇ ਹੁੰਦੇ ਵੀ ਘਰਾਂ ਦੇ ਜਿਹੜੇ ਘਰੇਲੂ ਘਰ ਦੇ ਵਿੱਚੋਂ ਆਪਾਂ ਨੂੰ ਪਸ਼ੂ ਮਿਲ ਜਾਵੇ ਤੇ ਪੂਰੀ ਡਿਟੇਲ ਦੱਸ ਕੇ ਅੱਗੋਂ ਕੋਈ ਭਰਾ ਦੇਵੇ ਤੇ ਅਸੀਂ ਖਰੀਦੀਏ, ਠੀਕ ਆ। ਲੈ ਵੀ ਯਾਦਵਿੰਦਰ, ਥੋੜਾ ਜਿਹਾ ਇਹਨੂੰ ਲੰਬਾ ਤੋੜ ਕੇ ਦਿਖਾ ਦੇ। ਹਾਂ ਇਹਨੂੰ, ਹਾਂਜੀ ਤੋੜ ਕੇ ਦਿਖਾ ਦਿਓ ਅੱਗੇ ਨੂੰ।
ਆਹ ਦੇਖੋ ਜੀ। ਸੋ ਲੇਵੇ ਅਡਰ ਦੀ ਸਫਾਈ ਇੱਕ ਵਾਰੀ ਤੁਸੀਂ ਚੈੱਕ ਕਰਾਓ ਥੱਲਿਓਂ ਤਸੱਲੀ ਦੇ ਨਾਲ, ਅਡਰ ਦਿਖਾਓ। ਆਹ ਦੇਖੋ, ਆਹ ਦੇਖੋ ਜੀ। ਹਾਂ ਲੈ ਵੀ ਯਾਦਵਿੰਦਰ, ਇੱਕ ਵਾਰੀ ਮੋੜ ਕੇ ਵੀਰੇ ਬੈਕ ਸਾਈਡ ਨੂੰ ਫਿਰ ਘੁਮਾ ਕੇ ਦਿਖਾ ਦੇ। ਆਹ ਵੇਖੋ, ਸੋ ਲੇਵੇ ਅਡਰ ਦੀ ਬਿਲਕੁਲ ਸਾਫ ਸੁਥਰੀ ਹੈ ਦੋਸਤੋ। ਇਹ ਚਵਾਜੇ 18, ਇਹ ਚਵਾਜੇ ਇਸ ਵਾਰ 20, ਇਹ ਚਵਾਜੇ 19, ਠੀਕ ਆ। ਥਣ ਹੱਥੀ ਮੁੱਠੀ ਵਾਲਾ, ਬਾਕੀ ਹਜੇ 5 ਤੋਂ 7 ਕੁ ਦਿਨ ਹਜੇ ਤੇ ਬਾਕੀ ਆ ਸੂਣ ਦੇ ਵਿੱਚ। ਢਿੱਲ ਲੇਵੇ ਦੇ ਵਿੱਚ ਕਾਫੀ ਆ, ਉਦਾਂ ਪੂਰੀ ਸੀਲ ਸਾਊ ਆ। ਯਾਦਵਿੰਦਰ ਮਾੜਾ ਜਿਹਾ ਹੱਥ ਉੱਤੇ ਲੇਵੇ ਤੇ ਫੇਰ ਕੇ ਦਿਖਾ ਦੀ ਭਰਾ।
ਹਾਂਜੀ ਹਾਂਜੀ, ਸੀਲ ਆ ਜੀ ਪੂਰੀ,
ਆਹ ਦੇਖੋ ਜੀ, ਇਸੇ ਤਰ੍ਹਾਂ ਦੋਸਤੋ ਤੁਸੀਂ ਵੇਖ ਸਕਦੇ ਹੋ ਵੀ ਲੇਵਾ ਸਾਫ ਸੁਥਰਾ, ਚਵਾਈ ਚੰਗੀ, ਬਾਕੀ ਕਿਸੇ ਰਕਮ ਦੀ ਕੋਈ ਕਾਹਲੀ ਨਹੀਂ ਪੈਂਦੀ ਕਰਮਾਂ ਲਈ, ਠੀਕ ਹੈ ਜੀ। ਕਈ ਵਾਰ ਹੁੰਦਾ ਵੀ ਭੈਣਾਂ ਨੇ ਚਵਾਈ ਕਰਨੀ ਆਮ ਨਾਰਮਲ ਘਰਾਂ ਦੇ ਵਿੱਚ। ਤੇ ਇਧਰੋਂ ਤੁਹਾਨੂੰ ਮੈਂ ਦਿਖਾਵਾਂ ਬਹਿਣੀ ਵਾਲੇ ਪਾਸਿਓਂ, ਆਹ ਦੇਖੋ ਮੁੱਠੀ ਮੁੱਠੀ ਥਣ ਆ, ਤੇ ਇਹਨੂੰ ਆਪਾਂ ਅਕਸਰ ਕਹਿ ਸਕਦੇ ਆ ਵੀ ਮੁੱਠੀ ਵਾਲਾ ਥਣ ਆ।
ਠੰਡੀ ਸੀਲ ਆ ਪੂਰੀ, ਜਿਹੜਾ ਮਰਜ਼ੀ ਹੋਵੇ।
ਸੀਲ ਸਲੱਗ ਨਾਰਮਲੀ ਭੈਣ ਚੋਈ ਚੱਲੇ, ਕਿਸੇ ਬਜ਼ੁਰਗ ਨੇ ਚੋਣੀ ਆ, ਬੱਚਾ ਬੈਠ ਕੇ ਥੱਲੋਂ ਚਵਾਈ ਕਰਕੇ ਉੱਠ ਸਕਦਾ, ਇਹੋ ਜਿਹੇ ਪਸ਼ੂ ਥੱਲਿਓਂ, ਠੀਕ ਆ ਜੀ। ਸੋ ਸਪੇਸ ਗੈਪ ਚੰਗਾ, ਤੇ ਹਜੇ 5-7 ਦਿਨ ਕਰਮ ਵਾਲੀ ਸੂੰਦੀ ਨਹੀਂ ਗੀ, ਠੀਕ ਆ। ਸੋ ਅਡਰ ਲੇਵੇ ਦੀ ਤੁਸੀਂ ਵੇਖੋਗੇ ਓਨੀ ਗਾਂ ਤੇ ਓਨੀ ਪਛਾਂ ਬਣ ਕੇ ਤਿਆਰ ਆ। ਬਹੁਤ ਵਧੀਆ ਸਾਫ ਸੁਥਰਾ ਲੇਵਾ, ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਬਾਕੀ ਤੀਜਾ ਸੂਆ ਸੂਣ ਵਾਲੀ ਆ, ਚੰਗਾ ਡਿਜ਼ਾਈਨ ਆ, ਉਹ ਤੋਂ ਪਿੰਡੇ ਪੁੰਡੇ ਦੀ ਵੀ ਸਾਫ ਸੁਥਰੀ ਆ। ਅੱਛਾ ਯਾਦਵਿੰਦਰ, ਇਹਦਾ ਮੁੱਲ ਡਿਮਾਂਡ ਕੀ ਕਰਦਾ ਵੀਰ, ਦੇਣੀ ਕਿੰਨੇ ਦੀ ਆ?
ਮੁੱਲ ਤੇ 60 ਕਰਦੇ ਆ, ਬਾਕੀ 56 ਦੀ ਹਾਂ ਨਾ ਦੇ ਦਾਂਗੇ।
56 ਦੀ।
ਹਾਂਜੀ
ਥੋੜਾ ਬਹੁਤਾ ਹੋਰ ਵੀ ਜੇ ਮਾਨ ਤਾਨ ਹੁੰਦਾ ਹੋ ਜੂ ਮੌਕੇ ਤੇ ਵੀ ਕਰਦੀ ਹੈ ਨਾ, ਕੋਈ ਵੀ ਸੱਜਣ ਆਉਂਦਾ।
ਹਾਂਜੀ, ਉਹ ਕਰਦਾ ਕੋਈ ਨਹੀਂ ਮਾਂ। ਹਾਂਜੀ, ਕੋਈ ਨਹੀਂ, ਕੋਈ ਗੱਲ ਨਹੀਂ।
ਚਲੋ ਹਰੇਕ ਘਰਾਂ ਵਰਗੇ ਘਰ ਆਪਾਂ ਹਮੇਸ਼ਾ ਕਹਿੰਦੇ ਆ, ਵਪਾਰ ਲੈਣ ਦੇ ਵਿੱਚ ਵੀ ਜਦੋਂ ਕੋਈ ਪਸ਼ੂ ਪਾਉਂਦਾ ਉਹਨੂੰ ਵੀ ਹਮੇਸ਼ਾ ਕਹੀਦਾ ਵੀ ਯਾਰ ਆਪਦਾ ਨਫਾ ਲੈ ਥੋੜਾ ਬਹੁਤਾ ਮੇਰਾ ਭਰਾ, ਕਿਸੇ ਦੀ ਜੇਬ ਤੇ ਜ਼ਿਆਦਾ ਵਜਨ ਨਾ ਪਾਈਏ ਆਪਾਂ, ਤੇ ਜਾਇਜ਼ ਦੇ ਦਈਏ।
ਹਾਂਜੀ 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 ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਮਾਨ ਤਾਨ ਕਰਾਂਗੇ ਜੀ ਪੂਰਾ।
ਬਿਲਕੁਲ। ਲੈ ਵੀ ਯਾਦਵਿੰਦਰ ਇੱਕ ਵਾਰੀ ਐਨੂੰ ਮਾੜਾ ਜਿਹਾ ਤੋਰ ਕੇ ਫਿਰ ਹੋਰ ਦਿਖਾ ਦੇ। ਸੋ ਸਾਰੇ ਪਾਸਿਓਂ ਮੇਰਾ ਭਰਾ ਤੁਸੀਂ ਚੌਂ ਪਾਸਿਓਂ ਦੇਖ ਲਿਓ, ਠੀਕ ਹੈ ਜੀ, ਚੌਂ ਕੰਨੀਆਂ ਤੋਂ ਪੂਰੀ ਆ। 56,000 ਦੀ ਵੀਰਾਂ ਦਾ ਵੀ ਇਹ ਆਪਾਂ ਦੇ ਦਿਆਂਗੇ। 18 ਲੀਟਰ 18 ਤੋਂ ਪਲੱਸ ਦੋਸਤੋ ਦੁੱਧ ਚਵਾਉਣ ਦੀ ਵੀਰਾਂ ਦਾ ਵੀ ਸੁਭਾਵਨਾ ਇਸ ਵਾਰ ਵੀ ਅਸੀਂ ਕਰਦੇ ਹਾਂ, ਕਿਉਂਕਿ ਇਹਨਾਂ ਨੇ ਚਵਾਈ ਪਿਛਲੇ ਸਾਲ ਆਪ ਕੀਤੀ ਆ। ਲਿਓ ਵੀਰੇ ਲਿਓ। ਸੋ ਬਾਕੀ ਹਾਈਟ ਮੀਡੀਅਮ ਤੁਹਾਨੂੰ ਦੱਸ ਦਿੱਤੀ ਆ, ਉਤੋਂ ਪਿੰਡੇ ਪੁੰਡੇ ਦੀ ਪੂਰੀ ਸਾਫ ਸੁਥਰੀ ਆ, ਥਣ ਹੱਥੀ ਮੁੱਠੀ ਆ, ਟਿੱਪ ਕੇ ਆਪਣੀ ਤਸੱਲੀ ਕਰਕੇ ਕੋਈ ਵੀ ਸੱਜਣ ਖਰੀਦਦਾਰੀ ਕਰ ਸਕਦਾ। ਤੇ ਖਾਸ ਵਿਚੜ ਪਿੰਡ ਘੁੱਦੂ ਵਾਲੇ ਕਰ ਲਿਓ, ਠੀਕ ਆ ਜੀ, ਨੇੜੇ ਪਿੰਡ ਝਾਮਕੇ ਤੇ ਬੰਗਾਲੀ ਦਾ ਪੁਲ ਇੱਕ ਪਾਸੇ ਆ, 5 ਕਿਲੋਮੀਟਰ ਦੀ ਦੂਰੀ ਆ ਸਾਰੀ। ਹਾਂਜੀ ਠੀਕ ਆ, ਓਕੇ, ਰੋਕ ਲਓ ਵੀਰੇ। ਯਾਦਵਿੰਦਰ ਇੱਕ ਆਪਣੇ ਨੰਬਰ ਜਿਹੜੇ ਆ ਜ਼ਰੂਰ ਆਪਣੇ ਸਾਂਝੇ ਕਰਦੇ ਵੀਰ। ਹਾਂ ਯਾਦਵਿੰਦਰ ਇੱਕ ਨੰਬਰ ਆਪਣੇ ਵੀਰੇ ਬੋਲ ਦੇ।
78146 91362।
ਹਾਂਜੀ ਠੀਕ ਆ ਜੀ। ਲਓ ਵੀ ਇਹ ਨੰਬਰ ਜਿਹੜੇ ਆ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣਗੇ। ਤੂੰ ਥੋੜਾ ਬਹੁਤ ਫੁਲਕਾਰੀ ਤੋਂ ਲਾ ਦੇ, ਫੁਲਕਾਰੀ ਲਾ ਦੇ, ਚੁੱਕ ਦੇ ਫੁਲਕਾਰੀ ਤੋਂ, ਪਿੰਡਾ ਵਿਖਾ ਦੇ ਚੰਗੀ ਤਸੱਲੀ ਦੇ ਨਾਲ ਵੀ ਦੂਰੋਂ ਨੇੜੇ ਆਉਣਾ ਕਿਸੇ ਨੇ। ਲੈ ਵੀ ਯਾਦਵਿੰਦਰ ਇੱਕ ਵਾਰੀ ਮਾੜਾ ਐਨੂੰ ਮੋੜੀ ਵੀਰੇ, ਕੋਈ ਮੇਰਾ ਵੀਰ ਇਹ ਨਾ ਕਹੇ ਵੀ ਫੁਲਕਾਰੀ ਪਾਈ, ਇਹ ਪਤਾ ਨਹੀਂਗਾ ਥੱਲੇ ਕੋਈ ਕਾਜ ਨਾ ਹੋਵੇ। ਬਾਕੀ ਪਿੰਡੇ ਦੀ ਦੋਸਤੋ ਸਾਫ ਸੁਥਰੀ ਆ, ਚਮਕ ਦਮਕ ਪੂਰੀ ਆ, ਕੋਈ ਵਾਧੂ ਘਾਟੂ ਨਿਸ਼ਾਨ ਨਹੀਂ ਪਿੰਡੇ ਤੇ ਮਿਲੂਗਾ। ਕਈ ਵਾਰ ਮਨਾਂ ਦੇ ਵਿੱਚ ਡਾਊਟ ਆ ਜਾਂਦਾ ਕਿਸੇ ਭਰਾ ਦੇ, ਤੇ ਆਪਾਂ ਡਾਊਟ ਕਲੀਅਰ ਹੀ ਕਰਾਂਗੇ, ਠੀਕ ਆ ਜੀ।
ਹਾਂਜੀ ਹਾਂਜੀ
ਕਿਸੇ ਭਰਾ ਦੇ ਵਿੱਚ ਮਨ ਦੇ ਵਿੱਚ ਸ਼ੰਕਾ ਕਿੰਤੂ ਪਰੰਤੂ ਨਾ ਰਹਿ ਜੇ, ਠੀਕ ਆ।
ਆਹ ਦੇਖੋ ਜੀ, ਪਿੰਡੇ ਦੀ ਸਾਫ ਸੁਥਰੀ, ਲੇਵੇ ਦੀ ਸਾਫ ਸੁਥਰੀ ਆ। 56,000 ਦੀ ਹੈ। ਨੰਬਰ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਇਹ ਦੋਸਤੋ ਅੱਜ ਆਪਣੀ ਇੱਕ ਵਿਸ਼ੇਸ਼ ਵਿਜ਼ਿਟ ਸੀਗੀ ਘਰੇਲੂ ਘਰ ਦੇ ਵਿੱਚੋਂ, ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣੀ ਸੀਗੀ। ਉਮੀਦ ਕਰਦੇ ਹਾਂ ਜਾਨਵਰ ਚੰਗਾ ਲੱਗਾ ਤੇ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਕਰ ਲਿਓ ਤੇ ਖਰੀਦਦਾਰੀ ਕਰ ਲਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।